ਆਪਾਂ ਵਿਚਾਰ ਕਰ ਰਹੇ ਸਾਂ ਪਿਆਰਿਓ, ਸਾਬੋ ਕੀ ਤਲਵੰਡੀ ਦੀ, ਜਿਹੜੇ ਗੁਰੂ ਦੇ ਨਾਲੋਂ ਬਹੁਤ ਚਿਰ ਪਹਿਲਾਂ ਵਿਛੜ ਚੁੱਕੇ ਸੀਗੇ ਅਨੰਦਪੁਰ ਸਾਹਿਬ ਤੋਂ। ਜਦ ਗੁਰੂ ਦੇ ਅੱਗੇ ਅਰਦਾਸਾਂ ਬੇਨਤੀਆਂ ਜੋਦੜੀ ਕੀਤੀਆਂ, ਪਤਾ ਇੱਧਰ ਉੱਧਰ ਭਾਲ ਕੀਤੀ, ਪੁੱਛ ਦੱਸ ਕੀਤੀ, ਪਤਾ ਲੱਗਾ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਟਾਈਮ ਸਾਬੋ ਕੀ ਤਲਵੰਡੀ ਟਿਕੇ ਹੋਏ, ਉੱਥੇ ਬਿਰਾਜਮਾਨ ਨੇ। ਸੰਗਤਾਂ ਦੀ ਸੁਣ ਸੁਣ ਕੇ ਭੀੜ ਹੋਣੀ ਸ਼ੁਰੂ ਹੋ ਗਈ। ਪਾਤਸ਼ਾਹ ਖੁੱਲ੍ਹੇ ਦੀਵਾਨਾਂ ਵਿੱਚ ਬਾਹਰ ਜਾ ਕੇ ਵੀ ਧਰਮ ਦਾ ਪ੍ਰਚਾਰ ਕਰਦੇ, ਰੱਬ ਨਾਲ ਜੋੜਦੇ। ਤੇ ਆਪਾਂ ਕੱਲ੍ਹ ਵਿਚਾਰ ਕਰਦਾ ਕਿ ਉੱਥੇ ਮਾਤਾਵਾਂ ਆਈਆਂ, ਮਾਤਾ ਸੁੰਦਰੀ ਤੇ ਮਾਤਾ ਸਾਹਿਬ ਦੇਵ। ਉਹਨਾਂ ਨੇ ਜਦੋਂ ਆਣ ਕੇ ਦੇਖਿਆ, ਨਿਗਾਹ ਮਾਰੀ ਤੇ ਚਾਰ ਸਾਹਿਬਜ਼ਾਦੇ ਨਾ ਦਿਸੇ। ਤੇ ਆਪਾਂ ਕੱਲ੍ਹ ਵਿਚਾਰ ਕਰ ਚੁੱਕੇ ਹਾਂ ਕਿ ਜਦੋਂ ਨਹੀਂ ਦਿਸੇ ਤੇ ਪੁੱਛ ਲਿਆ, ਪਾਤਸ਼ਾਹ ਜੀ ਸਾਹਿਬਜ਼ਾਦੇ ਕਿੱਥੇ? ਦੇਖੋ ਢੰਗ ਦੇਖੋ ਵੀ ਪਾਤਸ਼ਾਹ ਦਾ ਦੱਸਣ ਦਾ ਵੀ ਸਾਹਿਬਜ਼ਾਦੇ ਕਿੱਥੇ ਆ। ਚੜ੍ਹਦੀ ਕਲਾ ਵਾਲੇ ਸ਼ਬਦਾਂ ਰਾਹੀਂ ਦੱਸਿਆ ਕਿ ਉਹ ਬਹੁਤ ਇੱਕ ਵੀਰਤਾ ਨੂੰ ਪ੍ਰਾਪਤ ਹੋਏ ਆ। ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹੂਗਾ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ, ਉਹਨਾਂ ਦੀ ਕੁਰਬਾਨੀ ਯਾਦ ਰਹੂ। ਤੇਰੇ ਵੱਡੇ ਸਾਹਿਬਜ਼ਾਦੇ ਇੰਨੇ ਚਾਅ ਦੇ ਨਾਲ, ਇੰਨੇ ਜੋਸ਼ ਦੇ ਨਾਲ ਚਮਕੌਰ ਸਾਹਿਬ ਲੜ ਕੇ ਸ਼ਹੀਦ ਹੋਏ। ਛੋਟੇ ਜਿਹੜੇ ਸੀ ਜੋਰਾ ਸਿੰਘ ਤੇ ਜ਼ੋਰ ਨਹੀਂ ਚੱਲ ਸਕਿਆ ਤੇ ਫਤਿਹ ਸਿੰਘ ਨੇ ਫਤਿਹ ਪਾ ਲਈ।
ਦੇਸ਼ ਦੇ ਜੁਰਮਾਨੇ ਦੇ ਅੱਗੇ ਝੁਕੇ ਨੇ। ਪੁੱਛਿਆ ਇਹ ਕਿੱਦਾਂ? ਇੱਕ ਬੜਾ ਸੋਹਣਾ ਪਿਆਰਾ ਜਵਾਬ ਦਿੱਤਾ ਸੀ ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹ ਕਹਿਣ ਲੱਗੇ, ਜਦੋਂ ਕੋਈ ਮਹਿੰਗੀ ਵਸਤੂ ਖਰੀਦਣੀ ਹੋਵੇ ਨਾ, ਕੋਈ ਮਹਿੰਗੀ ਵਸਤੂ ਖਰੀਦਣੀ ਹੋਵੇ, ਉਹਦਾ ਥੋੜ੍ਹਾ ਭਾਅ ਵੀ, ਮੁੱਲ ਵੀ ਜ਼ਿਆਦਾ ਦੇਣਾ ਪੈਂਦਾ ਹੈ। ਕੀ ਸੌਦਾ ਕੀਤਾ ਪਾਤਸ਼ਾਹ ਨੇ? ਤੇ ਕਿਹੜੀ ਮਹਿੰਗੀ ਦਾਤ ਪਾਤਸ਼ਾਹ ਨੇ ਦਿੱਤੀ, ਕਿਹੜਾ ਮੁੱਲ ਚੁਕਾਇਆ? ਇੱਕ ਬੰਨੇ ਚਾਰ ਸਾਹਿਬਜ਼ਾਦੇ ਆ ਪਿਆਰੋ, ਇੱਕ ਬੰਨੇ ਚਾਰ ਸਾਹਿਬਜ਼ਾਦੇ ਆ, ਦੂਸਰੇ ਪਾਸੇ ਲੱਖਾਂ ਸਿੱਖ ਆ। ਅੱਜ ਲੱਖਾਂ ਸਿੱਖਾਂ ਨੂੰ ਆਪਣਾ ਪੁੱਤਰ ਬਣਾਉਣਾ ਹੈ। ਆਪਾਂ ਸਾਰੇ ਸੰਸਾਰੀ ਹਾਂ, ਦੇਖਦੇ ਹਾਂ ਆਪਾਂ ਵੀ ਜਦੋਂ ਕੋਈ ਬੱਚਾ ਗੋਦ ਲੈਂਦਾ ਏ ਤਾਂ ਰੱਜ ਕੇ ਖਰਚ ਕਰਦਾ ਹੈ। ਸੰਸਾਰ ਵਿੱਚ ਕਿਸ ਦੇ ਬੱਚਾ ਨਹੀਂ, ਉਹ ਗੋਦ ਵਿੱਚ ਲੈਂਦਾ ਹੈ ਤੇ ਰੱਜ ਕੇ ਖਰਚ ਕਰਦਾ ਹੈ ਕਿ ਮੈਂ ਅੱਜ ਬਾਪ ਵਾਲਾ ਬਣ ਗਿਆ, ਮੈਨੂੰ ਕੋਈ ਬਾਪ ਕਹੂ। ਹੁਣ ਕਿਉਂ ਖਰਚ ਕੀਤਾ? ਸਿਰਫ ਬਾਪ ਕਹਾਉਣ ਵਾਸਤੇ, ਪਿਤਾ ਕਹਾਉਣ ਵਾਸਤੇ। ਅਸੀਂ ਧੰਨ ਗੁਰੂ ਗੋਬਿੰਦ ਸਿੰਘ ਨੂੰ ਵੀ ਪਿਤਾ ਕਹਿੰਦੇ ਹਾਂ, ਤੇ ਮਾਤਾ ਕਿਹਨੂੰ ਕਹਿੰਦੇ? ਸਾਹਿਬ ਦੇਵਾਂ ਨੂੰ। ਹੁਣ ਸਾਡਾ ਪਿਤਾ ਕਿਵੇਂ ਬਣਿਆ? ਕਿਉਂਕਿ ਸਾਨੂੰ ਗੋਦ ਵਿੱਚ ਲੈਣਾ ਸੀਗਾ ਤੇ ਖਰਚ ਕਰਨਾ ਸੀ, ਮਹਿੰਗੀ, ਬਹੁਤ ਮਹਿੰਗਾ ਸੌਦਾ ਸੀਗਾ। ਇੱਕ ਅੱਧ ਨਹੀਂ, ਲੱਖਾਂ ਨੂੰ, ਲੱਖਾਂ ਨੂੰ ਆਪਣੀ ਗੋਦ ਵਿੱਚ ਲੈਣਾ ਸੀ, ਲੱਖਾਂ ਨੂੰ ਆਪਣੇ ਪੁੱਤਰ ਬਣਾਉਣਾ ਸੀ। ਤੇ ਹੁਣ ਕੀਮਤ ਵੀ ਓਡੀ ਵੱਡੀ ਅਦਾ ਕਰਨੀ ਪੈਣੀ ਸੀ। ਮਾਤਾ ਸੁੰਦਰ ਕੌਰ ਨੂੰ ਕਹਿਣ ਲੱਗੇ, ਸੁੰਦਰ ਕੌਰ, ਏਡੀ ਵਸਤੂ ਮਹਿੰਗੀ ਖਰੀਦਣ ਵਾਸਤੇ ਮੈਨੂੰ ਆਪਣੇ ਚਾਰ ਪੁੱਤਰਾਂ ਉਹਨਾਂ ਦੇ ਬਰਾਬਰ ਦੇਣੇ ਪਏ।
ਇਹ ਤਾਂ ਵੱਟੇ ਨਾਲ ਖਰੀਦੇ ਹੋਏ ਆ, ਬਸ ਵੱਟੇ ਨਾਲ ਸੌਦਾ ਕੀਤਾ ਹੋਇਆ। ਤੇ ਸੰਸਾਰ ਵਿੱਚ ਚੱਲ ਵੀ ਵਪਾਰ ਹੀ ਰਿਹਾ ਨਾ, ਕੋਈ ਚੀਜ਼ ਲੈਣੀ ਉਹਦੇ ਬਦਲੇ ਕੋਈ ਚੀਜ਼ ਦੇਣੀ ਪਊਗੀ, ਕੋਈ ਚੀਜ਼ ਲੈਣੀ ਉਹਦੇ ਬਦਲੇ ਚੀਜ਼ ਜਾਂ ਕੋਈ ਪੈਸੇ ਦੇਣੇ ਪੈਣਗੇ, ਕੁਝ ਤੇ ਦੇਣਾ ਪਊ ਨਾ। ਸੰਸਾਰ 'ਚ ਵਪਾਰ ਆ। ਕਹਿੰਦੇ ਜਿਹੜਾ ਮੈਂ ਵਪਾਰ ਕੀਤਾ ਹੈ, ਮੈਨੂੰ ਲੱਗਾ ਹੈ ਕਿ ਇਹ ਵਪਾਰ ਹੈ ਤਾਂ ਬਹੁਤ ਮਹਿੰਗਾ ਸੀ, ਤੇ ਸੰਸਾਰ ਨੂੰ ਦੇਖ ਕੇ ਜਿਹੜਾ ਮੈਂ ਮੁੱਲ ਤਾਰਿਆ ਉਹ ਵੀ ਬਹੁਤ ਮਹਿੰਗਾ ਸੀ, ਕਿਉਂਕਿ ਪੁੱਤਰਾਂ ਨੂੰ ਦੇਣਾ ਬਹੁਤ ਔਖਾ ਹੈ ਪਿਆਰਿਓ। ਪੁੱਤਰ ਤਾਂ ਬਿਮਾਰ ਹੋ ਜੇ ਨਾ ਘੜੀ, ਤੇ ਪਿੰਡ ਦੇ ਸਾਰੇ ਡਾਕਟਰਾਂ ਨੂੰ ਬੰਦਾ ਇਕੱਠਾ ਕਰ ਦਿੰਦਾ। ਥੋੜ੍ਹਾ ਬਿਮਾਰ ਹੀ ਹੋ ਜਾਵੇ ਤਾਂ। ਸੰਸਾਰ ਤੋਂ ਤੋਰ ਦੇਣੇ ਕੋਈ ਛੋਟੀ ਜਿਹੀ ਗੱਲ ਨਹੀਂ। ਕਿਹਦੇ ਵਾਸਤੇ? ਸਾਡੇ ਵਾਸਤੇ। ਤੇ ਫਿਰ ਸ਼ਬਦ ਉੱਥੇ ਕਿਹਾ ਸੀ ਪਾਤਸ਼ਾਹ ਨੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਓ ਸੁਤ ਚਾਰ, ਚਾਰ ਮੋਹਿ ਤੋ ਕੇ ਪਿਆਰ, ਜੀਵਤ ਕਈ ਹੀ ਯਾਰ। ਕਿੱਡਾ ਵੱਡਾ ਸਾਨੂੰ ਰੁਤਬਾ ਦਿੱਤਾ, ਕਿੱਡਾ ਵੱਡਾ ਸਾਨੂੰ ਮਾਨ ਦਿੱਤਾ। ਗੁਰੂ ਸਾਹਿਬ ਨੇ ਸਾਨੂੰ ਆਪਣੇ ਪੁੱਤਰ ਬਣਾਇਆ। ਸਾਡੇ ਵੱਲ ਉਂਗਲ ਕਰਕੇ ਕਿਹਾ, ਇਨ ਪੁੱਤਰਨ ਕੇ ਸੀਸ ਪਰ, ਇਹਨਾਂ ਦੇ ਸੀਸ ਤੋਂ ਵਾਰੇ ਨੇ ਚਾਰ ਬੱਚੇ ਆਪਦੇ, ਫਿਰ ਜਾ ਕੇ ਇਹਨਾਂ ਨੂੰ ਮੈਂ ਪੁੱਤਰ ਬਣਾਇਆ। ਤੇ ਕੋਈ ਚਿੰਤਾ ਨਾ ਕਰੀਂ ਸੁੰਦਰੀ, ਉਧਰ ਮੇਰੇ ਚਾਰ ਗਏ ਆ ਤੇ ਇੱਧਰ ਲੱਖਾਂ ਮਿਲ ਗਏ ਆ। ਕਿੱਡਾ ਵੱਡਾ ਸੌਦਾ ਚੰਗਾ ਕੀਤਾ ਆਪਾਂ। ਮਤਲਬ ਚੜ੍ਹਦੀਆਂ ਕਲਾਂ ਦੇ ਸ਼ਬਦ ਪਾਤਸ਼ਾਹ ਨੇ ਜਿਹੜੇ ਸੀ ਉਹ ਮਾਤਾ ਸੁੰਦਰੀ ਨਾਲ ਕੀਤੇ। ਹੁਣ ਮਾਤਾ ਸੁੰਦਰੀ ਨੂੰ ਕਿਹਾ, ਪਤਾ ਕੀ ਸਮਝਾਇਆ? ਕਹਿੰਦੇ ਤੇਰੇ ਤੇ ਚਾਰ ਪੁੱਤਰ ਹੋ ਗਏ ਸੀ, ਸਾਹਿਬਜ਼ਾਦਾ ਦਾ ਕੋਈ ਵੀ ਨਹੀਂ, ਸਾਹਿਬ ਦੇਵਾਂ ਦਾ ਕੋਈ ਨਹੀਂ। ਇਹ ਜਿਹੜੇ ਪੁੱਤਰ ਆ ਨਾ ਲਏ ਮੈਂ, ਇਹ ਸਾਰੇ ਪੁੱਤਰ ਝੋਲੀ 'ਚ ਪਾਉਣਾ ਆ ਸਭ ਦੇਵਾਂ ਦੇ। ਤੇ ਅੱਜ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਨਾ, ਉਦੋਂ ਇਹ ਗੱਲ ਕਹੀ ਜਾਂਦੀ ਹੈ, ਸਮਝਾਈ ਜਾਂਦੀ ਹੈ ਕਿ ਅੱਜ ਪਹਿਲਾਂ ਜਿਹੜੇ ਤੁਹਾਡਾ ਮਾਤਾ ਪਿਤਾ ਸੀ, ਦੁਨਿਆਵੀ ਰਿਸ਼ਤਾ ਸੀਗਾ, ਉਹ ਉੱਥੇ ਹੀ ਟਿਕਿਆ ਰਹਿਣਾ ਹੈ।
ਉੱਥੇ ਟਿਕਿਆ ਰਹਿਣਾ ਹੈ। ਅੱਜ ਤੋਂ ਤੁਹਾਡਾ ਨਵਾਂ ਮਾਤਾ ਪਿਤਾ ਬਣਿਆ ਕਿਹੜਾ? ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਣੇ ਤੁਹਾਡੇ ਅੱਜ, ਤੇ ਮਾਤਾ ਅੱਜ ਤੁਹਾਡੀ ਸੁੰਦਰ ਕੋ ਵਾਹਿਗੁਰੂ ਸਾਹਿਬ ਦੇਵਾਂ ਬਣੀ। ਹੁਣ ਪਿਆਰੋ, ਆਪਾਂ ਆਪਣੇ ਵੱਲ ਧਿਆਨ ਮਾਰੀਏ ਕਿ ਸਾਨੂੰ ਤੇ ਗੁਰੂ ਨੇ ਪੁੱਤਰ ਬਣਾਇਆ, ਸਾਨੂੰ ਤਾਂ ਮਾਣ ਬਹੁਤ ਹੋਣਾ ਚਾਹੀਦਾ ਸੀ ਵੀ ਅਸੀਂ ਗੁਰੂ ਦੇ ਪੁੱਤਰ ਹਾਂ। ਕੀ ਗੁਰੂ ਦੇ ਪੁੱਤਰ ਅਸੀਂ ਰਹੇ, ਬਣ ਕੇ ਰਹੇ? ਗੁਰੂ ਨੇ ਤੇ ਪੁੱਤਰ ਵਾਲਾ ਫਰਜ਼ ਨਿਭਾਇਆ, ਕੀ ਅਸੀਂ ਪੁੱਤਰਾਂ ਵਾਲਾ ਫਰਜ਼ ਨਿਭਾਇਆ?